ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੀ ਗੈਰ ਹਾਜ਼ਰੀ ਦੇ ਵਿੱਚ, ਬਾਪੂ ਤਰਸੇਮ ਸਿੰਘ ਜੀ ਦੀ ਮੌਜੂਦਗੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਜਿਹੜੀ ਅੱਜ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਹਾਂ। ਜੋ ਦਿੱਲੀ ਤੋਂ ਜੋ ਵੀ ਪਾਰਟੀਆਂ ਚੱਲਦੀਆਂ ਨੇ, ਤੁਸੀਂ ਸਭ ਜਾਣਦੇ ਹੋ, ਪੰਜਾਬ ਦਾ ਕਦੇ ਵੀ ਉਹ ਭਲਾ ਨਹੀਂ ਕਰ ਸਕਦੀਆਂ। ਇਹ ਸਾਰੀਆਂ ਚੀਜ਼ਾਂ ਵੇਖ ਕੇ ਅਸੀਂ ਅੱਜ ਜਿਹੜਾ ਵਾ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅਸੀਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਜਿਹੜਾ ਚੱਲਣ ਦਾ ਉਹ ਫੈਸਲਾ ਲਿਆ ਵਾ। ਵੀ ਅਸੀਂ ਜੋ ਸੋਚ ਕੇ ਇਸ ਪਾਰਟੀ ਨੂੰ ਜਿਹੜਾ ਪੰਜਾਬ ਦੇ ਵਿੱਚ ਸੰਜੀਦਿਆ ਸੀ ਆਪਣੀ ਸਾਰਿਆਂ ਨੇ ਮਿਹਨਤ ਨਾਲ, ਕਮਾਈ ਨਾਲ, ਉਹ ਜਿਹੜੇ ਆ ਪਾ- ਪਾਰਟੀ ਬਿਲਕੁਲ ਉਹਨਾਂ ਤੋਂ ਭਟਕ ਚੁੱਕੀ ਆ। ਜਿਹੜੀ ਪਾਰਟੀ ਆ ਆਪਣੀ ਆਈਡੀਓਲੋਜੀ ਤੋਂ ਭਟਕ ਚੁੱਕੀ ਆ ਔਰ ਅਸੀਂ ਜੋ ਪੰਜਾਬ ਦੇ ਲਈ ਦਰਦ ਲੈ ਕੇ ਇਹਦੇ ਵਿੱਚ ਆਏ ਸੀ, ਉਹਦੇ ਪੂਰਨੇ ਦੇ ਉੱਤੇ ਖਰੀ ਨਹੀਂ ਉਤਰੀ।
ਇਹ ਇਹ ਪਾਰਟੀ ਨੇ ਪੰਜਾਬ ਨੂੰ ਲੁੱਟਣ ਤੋਂ, ਕੁੱਟਣ ਤੋਂ ਸਿਵਾਏ, ਪੰਜਾਬ ਨੂੰ ਕਰਜ਼ਾਈ ਕਰਨ ਤੋਂ ਸਿਵਾਏ, ਪੰਜਾਬ ਨੂੰ ਹਰ ਫੀਲਡ 'ਚ ਥੱਲੇ ਧੱਕਣ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਕਿਉਂਕਿ ਇਹ ਪਾਰਟੀ ਕਹਿ ਕੇ ਤੇ ਆਮ ਆਦਮੀ ਪਾਰਟੀ ਆਈ ਸੀ, ਪਰ ਇਹ ਬਹੁਤ ਖਾਸ ਲੋਕਾਂ ਦੀ ਪਾਰਟੀ ਹੋ ਗਈ। ਅੱਜ ਬੜੇ ਬੜੇ ਧਨਾਢ ਲੋਕਾਂ ਨੂੰ, ਜਿੱਦਾਂ ਪਹਿਲਾਂ ਵੀ ਦੱਸਿਆ ਗਿਆ ਕਿ ਜਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਦੇ ਮਾਲਕ ਆ, ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਰਿਹਾ। ਤੇ ਬਾਕੀ ਵੀ ਬਹੁਤ ਜ਼ਿਲ੍ਹਿਆਂ 'ਚ ਸਾਡੇ ਸਾਡੇ ਨਾਲ ਸੰਪਰਕ ਕਰ ਰਹੇ ਆ ਇਹਨਾਂ ਦੀ ਪਾਰਟੀ ਦੇ ਜਾਂ ਹੋਰ ਪਾਰਟੀਆਂ ਦੇ, ਵੀ ਅਸੀਂ ਜਿਹੜੀ ਇੱਕ ਖੇਤਰੀ ਧਿਰ ਨੂੰ ਮਜ਼ਬੂਤ ਕਰੀਏ, ਜਿਹੜੀ ਪੰਜਾਬ ਨੂੰ ਔਰ ਪੰਥ ਨੂੰ ਬਚਾ ਸਕੇ।
ਜਿੱਦਾਂ ਪਹਿਲਾਂ ਕਾਂਗਰਸ ਜਾਂ ਬੀਜੇਪੀ ਦੀਆਂ ਸੈਂਟਰ ਤੋਂ ਚੱਲਦੀਆਂ ਪਾਰਟੀਆਂ ਸੀ, ਇਸੇ ਤਰ੍ਹਾਂ ਜਦੋਂ ਸਾਡੀ ਇਹ ਵੀ ਪਾਰਟੀ ਸੈਂਟਰਲਾਈਜ਼ ਦਿੱਲੀ ਤੋਂ ਚੱਲਦੀ ਆ ਔਰ ਜਿਹੜੀ ਪੰਜਾਬ ਦੀ ਵੱਡੇ ਪੱਧਰ 'ਤੇ ਜਿਹੜੀ ਲੁੱਟ ਖਸੁੱਟ ਹੋ ਰਹੀ ਸੀ।
ਰਾਜਾ ਸੰਸੀ ਹਲਕੇ ਤੋਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ। ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਸੈਂਕੜੇ ਹੀ ਵਰਕਰ ਤੇ ਸਰਪੰਚ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਸ਼ਾਮਿਲ ਹੋਏ ਨੇ ਤੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੀ ਅਗਵਾਈ ਦੇ ਵਿੱਚ ਇਹ ਵਰਕਰ ਜੋ ਆਮ ਆਦਮੀ ਪਾਰਟੀ ਦੇ ਵਿੱਚ ਸਨ, ਹੁਣ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਦਿੱਤਾ ਗਿਆ ਹੈ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਸ਼ਾਮਿਲ ਹੋਏ ਨੇ। ਇਹਨਾਂ ਵਰਕਰਾਂ ਨੇ ਕਿਹਾ ਕਿ ਹੁਣ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਨਹੀਂ ਰਹੀ, ਉਹ ਅਮੀਰਾਂ ਦੀ ਪਾਰਟੀ ਬਣ ਚੁੱਕੀ ਹੈ। ਉਹਨਾਂ ਕਿਹਾ ਕਿ ਆਮ ਵਰਕਰਾਂ ਨੂੰ ਅਣਦੇਖਾ ਕੀਤਾ ਜਾ ਰਿਹਾ ਤੇ ਪੂੰਜੀਪਤੀਆਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਜੋ ਅ, ਦਿੱਲੀ ਵੱਲੋਂ ਪਾਰਟੀਆਂ ਚਲਾਈਆਂ ਜਾਂਦੀਆਂ ਨੇ, ਉਹ ਕਦੇ ਵੀ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ। ਇਸ ਕਰਕੇ ਉਹ ਹੁਣ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਸ਼ਾਮਿਲ ਹੋਏ ਨੇ।
ਸੋ ਹੁਣ ਮੈਂ ਸਰਦਾਰ ਦਲਜੀਤ ਸਿੰਘ ਹੁਣਾਂ ਨੂੰ ਬੇਨਤੀ ਕਰੂੰਗਾ ਕਿ ਇਹ ਵੀ ਕੁਝ ਸ਼ਬਦ ਆਪਣੇ ਕਹਿਣ, ਇਹਨਾਂ ਨੇ ਕਿਉਂ ਪਾਰਟੀ ਛੱਡੀ ਆ। ਸਰਦਾਰ ਦਲਜੀਤ ਸਿੰਘ ਜੀ ਮਿਆਦੀਆਂ।
ਆਇਆ ਸਾਂਝੀ ਤੋਂ ਆਈ ਹੋਈ ਸੰਗਤ ਨੂੰ ਫਤਿਹ ਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਅੱਜ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੀ ਗੈਰ ਹਾਜ਼ਰੀ ਦੇ ਵਿੱਚ, ਬਾਪੂ ਤਰਸੇਮ ਸਿੰਘ ਜੀ ਦੀ ਮੌਜੂਦਗੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਜਿਹੜੀ ਅੱਜ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਹਾਂ। ਔਰ ਆਪ ਸਭ ਜੀ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਜੋ ਸੋਚ ਕੇ ਇਸ ਪਾਰਟੀ ਨੂੰ ਜਿਹੜਾ ਪੰਜਾਬ ਦੇ ਵਿੱਚ ਸੰਜੀਦਿਆ ਸੀ ਆਪਣੀ ਸਾਰਿਆਂ ਨੇ ਮਿਹਨਤ ਨਾਲ, ਕਮਾਈ ਨਾਲ, ਉਹ ਜਿਹੜੇ ਆ ਪਾ- ਪਾਰਟੀ ਬਿਲਕੁਲ ਉਹਨਾਂ ਤੋਂ ਭਟਕ ਚੁੱਕੀ ਆ। ਜਿਹੜੀ ਪਾਰਟੀ ਆ ਆਪਣੀ ਆਈਡੀਓਲੋਜੀ ਤੋਂ ਭਟਕ ਚੁੱਕੀ ਆ। ਔਰ ਅਸੀਂ ਜੋ ਪੰਜਾਬ ਦੇ ਲਈ ਦਰਦ ਲੈ ਕੇ ਇਹਦੇ ਵਿੱਚ ਆਏ ਸੀ, ਉਹਦੇ ਪੂਰਨੇ ਦੇ ਉੱਤੇ ਖਰੀ ਨਹੀਂ ਉਤਰੀ। ਅਸੀਂ ਅੱਜ ਉਹਨਾਂ ਸਾਰੀਆਂ ਚੀਜ਼ਾਂ ਨੂੰ ਵਾਚ ਕਰਦੇ ਦੇਖਦੇ ਹੋਏ ਔਰ ਉਸ ਤੋਂ ਬਾਅਦ ਜਦੋਂ ਅਸੀਂ ਵੇਖਿਆ ਵੀ ਭਾਈ ਅਮਰ ਸਿੰਘ ਜੀ ਖਾਲਸਾ ਜੀ ਪੰਜਾਬ ਦੇ ਲਈ ਜਿਹੜੇ ਕਾ ਆਪਣੇ ਆਪ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਾ ਕੇ ਅੱਜ ਵੀ ਪੰਜਾਬ ਦੇ ਭਲੇ ਦੀ ਗੱਲ ਕਰਦੇ ਨੇ। ਸਾਰੀ ਸਾਡੀ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਹੈ, ਜਿਹੜੀ ਪੰਜਾਬ ਦੇ ਭਲੇ ਦੇ ਲਈ ਜਿਹੜੀ ਰਾਤ ਦਿਨ ਲੱਗੀ ਹੋਈ ਆ, ਅਸੀਂ ਉਹ ਸੋਚ ਸਾਰਾ ਕੁਝ ਵੇਖ ਕੇ ਇਹ ਫੈਸਲਾ ਲਿਆ ਵੀ ਅਸੀਂ ਸਮੁੱਚੀ ਸੰਗਤ ਦੇ ਸਾਰੀ ਨੇ ਫੈਸਲਾ ਲਿਆ ਵੀ ਅਸੀਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਹਿਯੋਗ ਦਿਆਂਗੇ। ਜੋ ਦਿੱਲੀ ਤੋਂ ਜੋ ਵੀ ਪਾਰਟੀਆਂ ਚੱਲਦੀਆਂ ਨੇ, ਤੁਸੀਂ ਸਭ ਜਾਣਦੇ ਹੋ, ਪੰਜਾਬ ਦਾ ਕਦੇ ਵੀ ਉਹ ਭਲਾ ਨਹੀਂ ਕਰ ਸਕਦੀਆਂ। ਇਹ ਸਾਰੀਆਂ ਚੀਜ਼ਾਂ ਵੇਖ ਕੇ ਅਸੀਂ ਅੱਜ ਜਿਹੜਾ ਵਾ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅਸੀਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਜਿਹੜਾ ਚੱਲਣ ਦਾ ਉਹ ਫੈਸਲਾ ਲਿਆ ਵਾ, ਜਿਹੜੀਆਂ ਉਹ ਸੇਵਾਵਾਂ ਨਿਭਾਵਾਂਗੇ।
ਮਿਆਦੀ ਸਾਹਿਬ, ਲੱਗਦਾ ਕਿ ਤੁਸੀਂ ਲੰਬਾ ਸਮਾਂ ਪਾਰਟੀ 'ਚ ਸੇਵਾ ਕੀਤੀ, ਹੁਣ ਪਾਰਟੀ ਦੀਆਂ ਨੀਤੀਆਂ ਨਹੀਂ ਪਸੰਦ ਆਈਆਂ ਜਾਂ ਕਿਸੇ ਵਿਸ਼ੇਸ਼ ਵਿਅਕਤੀ ਤੋਂ ਪਰੇਸ਼ਾਨ ਹੋ ਕੇ ਸਾਰੇ ਸੈਂਕੜੇ ਵਰਕਰ ਜਿਸ ਤਰ੍ਹਾਂ ਤੁਸੀਂ ਦੂਸਰੀ ਪਾਰਟੀ 'ਚ ਸ਼ਾਮਿਲ ਹੋ?
ਨਹੀਂ ਜੀ, ਵੇਖੋ, ਅਸੀਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਪਾਰਟੀ ਦੇ ਵਿੱਚ ਕੰਮ ਕੀਤਾ। ਅਸੀਂ ਕੰਮ ਇਸ ਮਕਸਦ ਦੇ ਨਾਲ ਕੀਤਾ ਸੀ, ਪੰਜਾਬ ਪੰਜਾਬੀਅਤ ਲਈ ਕੰਮ ਕੀਤਾ, ਆਪਣੇ ਪੰਜਾਬ ਦੇ ਭਲੇ ਲਈ ਕੰਮ ਕੀਤਾ। ਔਰ ਜਦੋਂ ਸਾਨੂੰ ਲੱਗਾ ਵੀ ਇਹ ਜਿਹੜੀ ਸਾਡੀ ਆਮ ਆਦਮੀ ਪਾਰਟੀ ਆ, ਜਿੱਦਾਂ ਪਹਿਲਾਂ ਕਾਂਗਰਸ ਜਾਂ ਬੀਜੇਪੀ ਦੀਆਂ ਸੈਂਟਰ ਤੋਂ ਚੱਲਦੀਆਂ ਪਾਰਟੀਆਂ ਸੀ, ਇਸੇ ਤਰ੍ਹਾਂ ਜਦੋਂ ਸਾਡੀ ਇਹ ਵੀ ਪਾਰਟੀ ਸੈਂਟਰਲਾਈਜ਼ ਦਿੱਲੀ ਤੋਂ ਚੱਲਦੀ ਆ ਔਰ ਜਿਹੜੀ ਪੰਜਾਬ ਦੀ ਵੱਡੇ ਪੱਧਰ 'ਤੇ ਜਿਹੜੀ ਲੁੱਟ ਖਸੁੱਟ ਹੋ ਰਹੀ ਸੀ, ਉਹਨਾਂ ਚੀਜ਼ਾਂ ਨੂੰ ਵੇਖ ਕੇ ਅੱਜ ਉਸ ਪੰਜਾਬ ਦੇ ਦਰਦ ਨੂੰ ਅਸੀਂ ਸਮਝਦੇ ਹੋਏ ਹਾਂ ਅੱਜ ਅਸੀਂ ਜਿਹੜੀ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਉਹ ਜੁਆਇਨ ਕੀਤੀ ਅਲਵਿਦਾ ਕਹਿ ਕੇ। ਸੋ ਸਾਨੂੰ ਬਹੁਤ ਆਸ ਸੀ ਇਹਦੇ ਕੋਲੋਂ, ਪਰ ਉਹਨਾਂ ਆਸਾਂ ਨੂੰ ਜਿਹੜਾ ਉਹ ਬੂਰ ਨਹੀਂ ਪਿਆ।
ਉਧਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਆਮ ਵਰਕਰਾਂ ਦੀ ਕੋਈ ਵੀ ਪੁੱਛਗਿੱਛ ਨਹੀਂ ਹੈ, ਜਿਸ ਤੋਂ ਬਾਅਦ ਹੁਣ ਇਹ ਸੈਂਕੜੇ ਹੀ ਵਰਕਰ ਉਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਉਹਨਾਂ ਇਹ ਵੀ ਕਿਹਾ ਕਿ ਜੋ ਰਾਜ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਮੈਂਬਰ ਭੇਜੇ ਗਏ ਨੇ, ਉਹ ਸਾਰੇ ਪੂੰਜੀਪਤੀ ਨੇ, ਕੋਈ ਵੀ ਆਮ ਵਰਕਰ ਰਾਜ ਸਭਾ ਦੇ ਵਿੱਚ ਨਹੀਂ ਭੇਜਿਆ ਗਿਆ, ਪੰਜਾਬ ਦੇ ਵਿੱਚੋਂ ਰਾਜ ਸਭਾ ਦੇ ਵਿੱਚ ਨਹੀਂ ਭੇਜਿਆ ਗਿਆ। ਉਹਨਾਂ ਕਿਹਾ ਕਿ ਹੁਣ ਉਹਨਾਂ ਦੀ ਪਾਰਟੀ ਨੂੰ ਹੋਰ ਬਲ ਮਿਲਿਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਇਹ ਸਾਡੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ।
ਕੀ ਫਤਿਹ।
ਇਹ ਜੋ ਪੰਜਾਬ ਦੇ ਲੋਕਾਂ ਨਾਲ, ਜੋ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ, ਜਿਨ੍ਹਾਂ ਨੇ ਬੜੀ ਇੱਕ ਬੜੀ ਸੋਚ ਨਾਲ, ਬੜੀ ਸਮਝ ਨਾਲ ਇਹ ਫੈਸਲਾ ਕੀਤਾ ਸੀ ਕਿ ਸ਼ਾਇਦ ਬਦਲਾਅ ਵਾਸਤੇ, ਜੋ ਬਦਲਾਅ ਦਾ ਇਹਨਾਂ ਨਾਅਰਾ ਦਿੱਤਾ ਸੀ ਕਿ ਸ਼ਾਇਦ ਕੋ ਪੰਜਾਬ 'ਚ ਜੋ ਹਾਲਾਤ ਆ ਉਹਨੂੰ ਚੰਗਾ ਕਰਨ ਵਾਸਤੇ ਸ਼ਾਇਦ ਇਹ ਪਾਰਟੀ ਅੱਗੇ ਆ ਰਹੀ ਹੈ, ਅਤੇ ਇਹਨਾਂ ਨੇ ਸਾਰਿਆਂ ਨੇ ਦਿਨ ਰਾਤ ਬਹੁਤ ਵੱਡੀ ਮਿਹਨਤ ਕਰਕੇ ਅਤੇ ਇਹ ਇਸ ਪਾਰਟੀ ਨੂੰ ਅੱਗੇ ਲਿਆਂਦਾ, ਬੜੀ ਮਿਹਨਤ ਨਾਲ ਇਹਨਾਂ ਦੀ ਸਰਕਾਰ ਤੱਕ ਬਣਵਾਈ। ਪਰ ਉਦੋਂ ਬਾਅਦ 'ਚ ਜੋ ਕੁਛ ਇਹਨਾਂ ਦੀਆਂ ਸਾਹਮਣੇ ਹੀ ਆ ਸਾਰਿਆਂ ਦੇ ਕਿ ਲੋਕ, ਪੰਜਾਬ ਦੇ ਲੋਕ, ਸਾਰੇ ਲੋਕ ਜਿਹੜੇ ਕੁਛ ਅਹੁਦੇਦਾਰ ਸੀ, ਜਿਨ੍ਹਾਂ ਕੰਮ ਕੀਤਾ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਆਪਣੇ ਆਪ ਨੂੰ ਇੱਕ ਬਹੁਤ ਉਹ ਸੋਚਦੇ ਕਿ ਪੰਜਾਬ ਨਾਲ ਬਹੁਤ ਵੱਡਾ ਧੋਖਾ ਹੋ ਗਿਆ, ਅਤੇ ਇਸ ਕਰਕੇ ਇਹ ਪਾਰਟੀ ਨੇ ਪੰਜਾਬ ਨੂੰ ਲੁੱਟਣ ਤੋਂ, ਕੁੱਟਣ ਤੋਂ ਸਿਵਾਏ, ਪੰਜਾਬ ਨੂੰ ਕਰਜ਼ਾਈ ਕਰਨ ਤੋਂ ਸਿਵਾਏ, ਪੰਜਾਬ ਨੂੰ ਹਰ ਫੀਲਡ 'ਚ ਥੱਲੇ ਧੱਕਣ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਅਤੇ ਇਸ ਕਰਕੇ ਇਸ ਪਾਰਟੀ ਨੂੰ ਇਹ ਜਿਹੜੇ ਸਮਝਦਾਰ ਲੋਕ ਆ ਕਿ ਜਿਨ੍ਹਾਂ ਦੀ ਜ਼ਮੀਰ ਦੀ ਆਵਾਜ਼ ਪੰਜਾਬੀਆਂ ਦੇ ਉੱਪਰ ਜਿਹੜਾ ਇਹ ਦਿੱਲੀ ਵਾਲਿਆਂ ਦਾ ਗਲਬਾ ਸੀਗਾ, ਉਹ ਇਹ ਬਰਦਾਸ਼ਤ ਨਹੀਂ ਕਰਦੇ ਜਿਹੜੇ ਸਿਆਣੇ ਲੋਕ। ਅਸੀਂ ਹੁਣ ਦੂਜਿਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਉਹ ਬਹੁਤ ਖਤਰਨਾਕ ਆ ਪੰਜਾਬ ਵਾਸਤੇ, ਅਤੇ ਇਸ ਕਰਕੇ ਤੁਸੀਂ ਸਾਰੇ ਜਾਣੇ ਆਪਣੇ ਅੰਦਰ ਝਾਤੀ ਮਾਰੋ, ਆਪਾਂ ਪੰਜਾਬ ਦੇ ਵਫਾਦਾਰ ਹੋਈਏ, ਪੰਜਾਬ ਨਾਲ ਵਫਾਦਾਰੀ ਕਮਾਈਏ, ਕਿਉਂਕਿ ਪੰਜਾਬ ਦੀ ਧਰਤੀ ਨੇ ਆਪਾਂ ਨੂੰ ਇਹ ਸਾਰਾ ਕੁਝ ਦਿੱਤਾ ਵਾ ਅਤੇ ਉਹ ਤੋਂ ਹੀ ਆਪਣਾ ਸਾਰਾ ਜੀਵਨ ਪੱਧਰ ਚੱਲਦਾ ਵਾ, ਅਤੇ ਇਸ ਕਰਕੇ ਆਪਾਂ ਇਹਨੂੰ ਬਚਾਉਣਾ ਇਹ ਬਹੁਤ ਸਾਡਾ ਸਾਰਿਆਂ ਵਾਸਤੇ ਜ਼ਰੂਰੀ ਆ। ਅਤੇ ਇਸ ਕਰਕੇ ਜਿਹੜੇ ਇਹ ਦਲਜੀਤ ਸਿੰਘ ਮਿਆਦੀਆਂ ਵਾਲੇ ਜਾਂ ਇਹਨਾਂ ਦੇ ਨਾਲ ਜਿਹੜੇ ਸੰਗੀ ਸਾਥੀ ਜਿਹੜੇ ਅੱਜ ਸਾਡੀ ਪਾਰਟੀ 'ਚ ਆਏ ਆ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪਾਰਟੀ ਕਹਿ ਕੇ ਤੇ ਆਮ ਆਦਮੀ ਪਾਰਟੀ ਆਈ ਸੀ, ਪਰ ਇਹ ਬਹੁਤ ਖਾਸ ਲੋਕਾਂ ਦੀ ਪਾਰਟੀ ਹੋ ਗਈ। ਅੱਜ ਬੜੇ ਬੜੇ ਧਨਾਢ ਲੋਕਾਂ ਨੂੰ, ਜਿੱਦਾਂ ਪਹਿਲਾਂ ਵੀ ਦੱਸਿਆ ਗਿਆ ਕਿ ਜਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਦੇ ਮਾਲਕ ਆ, ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਰਿਹਾ ਕਿ ਜਿੰਨਾ ਪੰਜਾਬ ਦੀ ਗੱਲ ਕਰਨ ਵਾਲਾ, ਪੰਜਾਬ ਦੇ ਹਿੱਤ ਦੀ ਕੋਈ ਜਿਹੜਾ ਪੰਜਾਬ ਦੀ ਸਮਝ ਸੂਝ ਰੱਖਣ ਵਾਲਾ, ਉਹ ਉਹ ਕਿਸੇ ਬੰਦੇ ਨੂੰ ਵੀ ਜਿੰਨੇ ਵੀ ਸੱਤ ਅੱਠ ਮੈਂ ਇਹਨਾਂ ਨੇ ਰਾਜ ਸਭਾ 'ਚ ਭੇਜੇ, ਉਹਨਾਂ 'ਚ ਇੱਕ ਵੀ ਇੱਦਾਂ ਦਾ ਨਹੀਂ ਗਾ। ਇਸ ਕਰਕੇ ਬਹੁਤ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਸੀ, ਬੜਾ ਬਹੁਤ ਵੱਡਾ ਫਰਾਡ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਵੀਰਾਂ ਨੇ ਜਲਦੀ ਸਮਝ ਲਿਆ ਅਤੇ ਬਹੁਤ ਅਤੇ ਬਾਕੀ ਵੀ ਬਹੁਤ ਜ਼ਿਲ੍ਹਿਆਂ 'ਚ ਸਾਡੇ ਸਾਡੇ ਨਾਲ ਸੰਪਰਕ ਕਰ ਰਹੇ ਆ ਇਹਨਾਂ ਦੀ ਪਾਰਟੀ ਦੇ ਜਾਂ ਹੋਰ ਪਾਰਟੀਆਂ ਦੇ, ਵੀ ਅਸੀਂ ਜਿਹੜੀ ਇੱਕ ਖੇਤਰੀ ਧਿਰ ਨੂੰ ਮਜ਼ਬੂਤ ਕਰੀਏ ਜਿਹੜੀ ਪੰਜਾਬ ਨੂੰ ਔਰ ਪੰਥ ਨੂੰ ਬਚਾ ਸਕੇ। ਇਸ ਕਰਕੇ ਅਸੀਂ ਇਹਨਾਂ ਸਾਰੇ ਜਿੰਨੇ ਵੀ ਸੱਜਣ ਇਹ ਅੱਜ ਇੱਥੇ ਸਾਡੇ ਕੋਲ ਇਸ ਸਾਡੀ ਪਾਰਟੀ ਦਾ ਸਾਥ ਦੇਣ ਵਾਸਤੇ ਆਏ ਆ, ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਅਤੇ ਇਹਨਾਂ ਨੂੰ ਅਸੀਂ ਇਹ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਇਹ ਅਕਾਲੀ ਦਲ ਵਾਰਸ ਇਹ ਆਪਣੇ ਖਿੱਤੇ ਲਈ, ਆਪਣੇ ਧਰਮ ਲਈ, ਆਪਣੀ ਕੌਮ ਲਈ ਹਮੇਸ਼ਾ ਡਟ ਕੇ ਖੜ੍ਹੀ ਰਹੂਗੀ, ਲੜੂਗੀ। ਇਹ ਨਹੀਂ ਕਿ ਇਹਦੇ 'ਚ ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ ਪੰਜਾਬ ਦੇ ਨਾਲ। ਜੇ ਜਿਹੜੀਆਂ ਸਾਰੀਆਂ ਭਾਈਚਾਰਿਆਂ ਨੂੰ ਨਾਲ ਲੈ ਕੇ, ਕਿਸੇ ਸਾਰਿਆਂ ਨੂੰ ਨਾਲ ਲੈ ਕੇ ਪੰਜਾਬ ਦੇ ਜੋ ਵਿਕਾਸ ਜਾਂ ਪੰਜਾਬ ਦੀ ਨ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ, ਪੰਜਾਬ ਦੀ ਕਿਸਾਨੀ ਨੂੰ ਬਚਾਉਣਾ, ਜਿਹੜੀਆਂ ਸਾਰਿਆਂ 'ਤੇ ਬਹੁਤ ਵਧੀਆ ਮਾਹਰਾਂ ਦੀ ਰਾਏ ਨਾਲ ਸਾਰੇ ਇਹ ਇਹ ਇਸ ਚੀਜ਼ ਨੂੰ ਅੱਗੇ ਵਧਾਇਆ ਜਾਊਗਾ।
ਬਾਪੂ ਜੀ, ਇਹਦੇ ਨਾਲ ਤਰਨਤਾਰਨ ਜਿਮਨੀ ਚੋਣਾਂ 'ਚ ਕਿੰਨਾ ਫਾਇਦਾ ਹੋਏਗਾ ਪਾਰਟੀ ਨੂੰ? ਕਿਉਂਕਿ ਜਿਸ ਤਰ੍ਹਾਂ ਰਾਜਾ ਸੰਸੀ ਹਲਕਾ ਇੱਕ ਵੱਖਰਾ ਹਲਕਾ ਹੈ, ਇੱਥੋਂ ਸੈਂਕੜੇ ਅੱਜ ਜਿਹੜੇ ਵਰਕਰ ਆਪ ਦੇ ਸ਼ਾਮਲ ਹੋਏ ਆ ਤੁਹਾਡੇ 'ਚ, ਇਹਦੇ ਨਾਲ ਤਰਨਤਾਰਨ ਹਲਕੇ ਨੂੰ ਕਿੰਨਾ ਫਾਇਦਾ ਹੋਏਗਾ?
ਮੇਰਾ ਖਿਆਲ ਹੈ ਕਿ ਫਾਇਦਾ ਤੇ ਉਹ ਮੇਰੇ ਖਿਆਲ ਹੈ ਕਿ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਬਹੁਤ ਵੱਡੀ, ਜਦੋਂ ਦੇ ਆਪਾਂ ਪਰਸੋਂ ਚੌਥੇ ਅਨਾਉਂਸ ਕੀਤਾ ਉਦੋਂ ਤੋਂ ਹੀ ਬਹੁਤ ਵੱਡੀ ਪੱਧਰ 'ਤੇ ਸਾਨੂੰ ਵੀ ਫੋਨ ਆ ਰਹੇ, ਦੂਜੀਆਂ ਪਾਰਟੀਆਂ ਸਾਰੇ ਸਾਥ ਸਹਿਯੋਗ ਦੇ ਰਹੇ ਆ। ਤੇ ਉਹ ਤੇ ਬਾਕੀ ਇਹਨਾਂ ਦੇ ਆਉਣ ਨਾਲ ਤੇ ਬਹੁਤ ਫਾਇਦਾ ਹੋਊਗਾ, ਕਿਉਂਕਿ ਜਿਹੜੇ ਕਿਉਂਕਿ ਇਹ ਮੇਰੇ ਖਿਆਲ ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜਾ ਦੂਜੀ ਪਾਰਟੀ ਚੋਂ ਕੈਂਡੀਡੇਟ ਲਿਆ ਕੇ ਜਿਹੜੇ ਤਰਨ ਤਾਰਨ ਹਲਕੇ ਦੇ ਲੋਕ ਵੀ ਉਹ ਵੀ ਅੰਦਰ ਅੰਦਰ ਬਹੁਤ ਹੀ ਘੁਟਨ ਮਹਿਸੂਸ ਕਰ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਬਹੁਤ ਵੱਡਾ ਫਾਇਦਾ ਹੋਊਗਾ ਸਾਡੀ ਪਾਰਟੀ ਨੂੰ, ਤੇ ਇਹਨਾਂ ਦਾ ਵੀ ਅਸੀਂ ਇਸ ਕਰਕੇ ਇਹਨਾਂ ਧੰਨਵਾਦ ਕਰਦੇ ਹਾਂ। ਤੇ ਸਾਰਿਆਂ ਦੂਜਿਆਂ ਨੂੰ ਵੀ ਜਿਹੜੇ ਤਰਨਤਾਰਨ ਹਲਕੇ 'ਚ ਵੀ ਆ, ਜਿਨ੍ਹਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਜਿਨ੍ਹਾਂ ਨੂੰ ਇਗਨੋਰ ਕਰਕੇ ਬਾਹਰੋਂ ਲਿਆ ਕੇ ਜਿਨ੍ਹਾਂ ਦੇ ਸਿਰ 'ਤੇ ਬਿਠਾਏ ਜਾ ਰਹੇ ਬੰਦੇ, ਇਸ ਕਰਕੇ ਉਹਨਾਂ ਨੂੰ ਵੀ ਆਪਣੀ ਜ਼ਮੀਰ ਦੀ ਆਵਾਜ਼ ਪਛਾਣਦਿਆਂ ਹੋਇਆਂ ਇਹ ਜਿਹੜੇ ਪੰਜਾਬ ਦੇ ਹਿੱਤਾਂ 'ਚ ਕੰਮ ਕਰਨ ਵਾਲੇ ਲੋਕਾਂ ਨਾਲ ਖੜ੍ਹਨਾ ਚਾਹੀਦਾ, ਉਹਨਾਂ ਇਹ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਨੂੰ ਜਿਤਾਉਣਾ ਚਾਹੀਦਾ।
ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਕਿ ਪੰਜਾਬ ਦੀ ਲੋਕਾਂ ਨੂੰ ਅਸਲ ਰਾਹ ਤੇ ਲਿਆਉਣ ਦੇ ਲਈ ਖੇਤਰੀ ਧਿਰਾਂ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਦਿੱਲੀ ਦੇ ਆਗੂਆਂ ਦੇ ਗਲਬੇ ਨੂੰ ਬਰਦਾਸ਼ਤ ਨਹੀਂ ਕਰਦੇ, ਉਹੀ ਅੱਜ ਪੰਜਾਬੀਅਤ ਲਈ ਖੜੇ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਗਿਆਰਾਂ ਨਵੰਬਰ ਨੂੰ VOTING ਹੋਵੇਗੀ, ਚੌਦਾਂ ਨਵੰਬਰ ਨੂੰ ਨਤੀਜੇ ਐਲਾਨੇ ਜਾਣਗੇ ਤੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.